ਪ੍ਰਤਾਪ ਸਿੰਘ ਢਿੱਲੋਂ।
ਇਹ ਕੀ ਗੱਲਬਾਤ ਹੋਈ ਹੈ?
ਸਰ, ਗੱਲਬਾਤ ਇਹ ਸਰਪੰਚ ਬਣੇ ਸੀਗੇ ਤੇ ਸਾਨੂੰ ਧਮਕੀਆਂ ਅੱਗੇ ਵੀ ਆਉਂਦੀਆਂ ਸੀ ਤੇ ਇਹ ਜਿਹੜੀ ਪਾਰਟੀ ਧਮਕੀਆਂ ਦਵਾਉਂਦੀ ਸੀ, ਇੱਕ ਤੇ ਰਣਜੀਤ ਸਿੰਘ ਸਨ ਆਫ ਵਸਨ ਸਿੰਘ ਆ, ਇੱਕ ਰਣਜੀਤ ਸਿੰਘ ਸਨ ਆਫ ਜਸਵੰਤ ਸਿੰਘ ਆ ਤੇ ਇੱਕ ਹੈਗਾ ਨਿਸ਼ਾਨ ਸਿੰਘ ਸਨ ਆਫ ਦੇਸਾ ਸਿੰਘ ਆ, ਇੱਕ ਦੇਸਾ ਸਿੰਘ ਸਨ ਆਫ ਸੁਲੱਖਣ ਸਿੰਘ ਆ, ਇੱਕ ਬਲਰਾਮ ਸਿੰਘ ਸਨ ਆਫ ਭਜਨ ਸਿੰਘ ਆ। ਹੋਰ ਵੀ ਦੋ ਤਿੰਨ ਬੰਦੇ ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦੀਆਂ ਧਮਕੀਆਂ ਦਿੱਤੀਆਂ ਤੇ ਆਂਦੇ ਸੀ ਤੁਸੀਂ ਸਰਪੰਚ ਬਣ ਗਏ, ਹੁਣ ਤੁਹਾਨੂੰ ਛੱਡਣਾ ਨਹੀਂ। ਤੇ ਉਹ ਗੱਲ ਹੋਈ ਅੱਜ। ਅੱਜ ਇਹ ਸਵੇਰੇ ਪ੍ਰੋਗਰਾਮ ਤੇ ਆਏ ਆ ਭੋਗ ਦੇ ਤੇ ਮਰਗ ਦੇ ਤੇ ਇੱਥੋਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਇੱਧਰ ਅੰਕਲ ਬੁੱਧ ਸਿੰਘ ਕੇ ਘਰ ਮੋਟਰਸਾਈਕਲ ਲੱਗਾ, ਉੱਧਰ ਜਾਣ ਡਿਆ ਬੁੱਧ ਸਿੰਘ ਤੇ ਗੋਲੀਆਂ ਚਲਾਤੀਆਂ, ਫਾਇਰਿੰਗ ਕਰਤੀ। ਕੋਈ ਸਮੇਂ ਦੀ ਉਡੀਕ 'ਚ ਸੀ ਕੋਈ ਬੰਦਾ ਤੇ ਮਤਲਬ ਉਹਨਾਂ ਨੇ ਗੋਲੀਆਂ ਚਲਾ ਕੇ ਤੇ।
ਇਹ ਜਿਹੜੇ ਤੁਹਾਡੇ ਫਾਦਰ ਸਾਹਿਬ ਸਰਪੰਚ ਬਣੇ ਕਦੋਂ ਬਣੇ ਆ?
ਹਾਂਜੀ, ਸਰਪੰਚ ਬਣੇ ਹੁਣ ਇਸ ਵਾਰ ਬਣੇ।
ਕਿਹੜੀ ਪਾਰਟੀ ਤੋਂ?
ਪਾਰਟੀ ਚਲੋ ਆਮ ਆਦਮੀ ਪਾਰਟੀ ਆ।
ਅੱਛਾ ਜੀ।
ਹਾਂਜੀ।
ਤੇ ਇਹ ਜਿਹੜੇ ਗਨ ਸ਼ੋਟ ਹੋਈ ਆ, ਇਹ ਕੋਈ ਬੰਦਾ ਇੱਕੋ ਹੀ ਸੀ ਕਿ ਜ਼ਿਆਦਾ ਹੀ ਉਹ?
ਇੱਕ ਹੀ ਬੰਦਾ ਸੀਗਾ। ਹਾਂਜੀ।
ਜਿਹਨੇ ਗੋਲੀਆਂ ਮਾਰੀਆਂ?
ਜਿਹਨੇ ਗੋਲੀਆਂ ਮਾਰੀਆਂ।
ਉਹ ਪਿੰਡ ਦੇ ਹੀ ਲੱਗਦੇ ਇਹ ਬੰਦੇ ਜਿਨ੍ਹਾਂ ਨਾਲ ਤੁਹਾਡੀ ਲਾਗ ਡਾਟ ਜਿਹਦਾ ਤੁਸੀਂ ਨਾਂ ਦੱਸਿਆ?
ਸਰ, ਉਹ ਪਿੰਡ ਦੇ ਹੀ ਆ ਸਾਰੇ ਬੰਦੇ।
ਕਿਹੜੀ ਪਾਰਟੀ ਤੋਂ? ਉਹ ਵੀ ਪਾਰਟੀ ਬਾਜੀ ਦਾ ਚੱਕਰ ਹੈ ਕਿ ਕੋਈ ਹੋਰ ਚੱਕਰ ਹੈ?
ਸਰ, ਉਹ ਹੈਗੇ ਦੂਜੀ ਪਾਰਟੀ ਦੇ ਆ, ਸਾਡੇ ਤੋਂ ਐਂਟੀ ਪਾਰਟੀ। ਹਾਂ।
ਮਤਲਬ ਮੇਨ ਰੰਜਿਸ਼ ਹੋਈ ਸਰਪੰਚੀ ਦੀ?
ਹਾਂਜੀ, ਹਾਂਜੀ। ਸਰਪੰਚੀ ਦੀ। ਜਿੱਦਣ ਤੋਂ ਸਰਪੰਚ ਬਣ ਗਏ, ਉਦਣ ਤੋਂ ਧਮਕੀਆਂ ਦੇਈ ਜਾਂਦੇ, ਤੁਹਾਨੂੰ ਛੱਡਣਾ ਨਹੀਂ। ਪਹਿਲਾਂ ਵੀ ਅੰਮ੍ਰਿਤਪਾਲ ਤੋਂ ਧਮਕੀਆਂ ਦਵਾਈਆਂ ਦੋ ਉਹਨਾਂ।
ਜੀ।
ਹਾਂ, ਦੋ ਵਾਰ ਅੰਮ੍ਰਿਤਪਾਲ ਤੋਂ ਪਹਿਲਾਂ ਵੀ ਧਮਕੀਆਂ ਦਵਾਈਆਂ ਉਹਨਾਂ।
ਪਤਾ ਲੱਗਾ ਕਿ ਹਥਿਆਰ ਤੇ ਤੁਹਾਡੇ ਕੋਲ ਗੋਲੀ ਉੱਥੇ ਛੱਡ ਕੇ ਭੱਜ ਗਈ।
ਹਾਂਜੀ, ਸਾਰਾ ਇੱਕ ਹਥਿਆਰ ਉਹਨਾਂ ਦਾ ਇੱਥੇ ਡਿੱਗ ਪਿਆ ਰਿਵਾਲਵਰ।
ਧਮਕੀਆਂ ਅੰਮ੍ਰਿਤਪਾਲ ਬਾਹਰ ਜਿਹੜਾ ਵਿਦੇਸ਼ ਰਹਿੰਦਾ ਉਹ?
ਹਾਂਜੀ, ਹਾਂਜੀ, ਉਹ ਤੋਂ, ਹਾਂ, ਉਹਦੇ ਤੋਂ ਧਮਕੀਆਂ ਇੱਕ ਦੋ ਵਾਰ ਆਇਆ, ਪਰ ਅਸੀਂ ਕਦੀ ਵੀ ਕਿਸੇ ਦਾ ਕਦੀ ਕੋਈ ਮਾੜਾ ਨਹੀਂ, ਕਦੀ ਕਿਸੇ ਨਾਲ ਚੰਗਾ ਨਹੀਂ। ਜਿਹੜੇ ਸਾਡੇ ਫਾਦਰ ਸਾਹਿਬ ਸੀ, ਅੱਜ ਤੱਕ ਪਿੰਡ ਚ ਉੱਚੀ ਬੋਲੇ ਨਹੀਂ ਕਦੀ ਕਿਸੇ ਨਾਲ ਪਿੰਡ।
ਜੀ, ਜੀ।
ਪਰ ਉਹਨਾਂ ਕਿਹਾ ਵੀ ਨਹੀਂ, ਮੈਂ ਜਦੋਂ ਕਦੀ ਕਿਸੇ ਦਾ ਮਾੜਾ ਕੀਤਾ ਹੀ ਨਹੀਂ ਤੇ ਮੈਨੂੰ ਕੋਈ ਕੀ ਆਖੂਗਾ।
ਜੀ।
ਹਾਂ।
ਕਿੰਨੀ ਏਜ ਜੀ ਅੰਕਲ ਦੀ?
75 ਈਅਰ।
ਜਦ
ਇਹ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮੇਜਰ ਸਿੰਘ ਸਰ।
ਪਿੰਡ?
ਪਿੰਡ ਲਾਲੂ ਘੁੰਮਣ ਜੀ।
ਕੀ ਗੱਲ ਹੋਈ ਹੈ ਜੀ?
ਗੱਲ ਜੀ, ਸਾਡੀ ਮਦਰ ਦਾ ਭੋਗ ਸੀ ਅੱਜ, ਡੈਥ ਹੋ ਗਈ ਉਹਨਾਂ ਦੀ ਤੇ ਭੋਗ ਪਾਇਆ ਤੇ ਸਰਪੰਚ ਸਾਹਿਬ ਹੋਣੀ ਸਾਰੇ ਪਿੰਡ ਦੇ ਮਹਿਮਾਨ ਸਾਰੇ ਆਏ ਸੀਗੇ ਤੇ ਕੋਈ ਅਣਮਲ ਸਾਥੀ ਆਇਆ ਵਾ ਤੇ ਮਗਰੋਂ ਆ ਕੇ ਉਹਨੇ ਇਹ ਅੰਨ੍ਹੇ ਵਾਹ ਗੋਲੀਆਂ ਦੀ ਵਰਖਾ ਕਰਤੀ, ਸਰਪੰਚ ਸਾਹਿਬ ਦੀ ਡੈਥ ਹੋ ਗਈ ਏ। ਇੱਕ ਬਹੁਤ ਸਿੰਘ ਆ, ਉਹਨੂੰ ਇਲਾਜ ਲਈ ਭੇਜਿਆ ਏ ਹਸਪੀਟਲ, ਉਹਦੇ ਗੋਲੀ ਲੱਗੀ ਲੱਤ ਦੇ ਵਿੱਚ।
ਜਿਨ੍ਹਾਂ ਦੀ ਡੈਥ ਹੋਈ, ਸਰਪੰਚ ਸਾਹਿਬ ਦਾ ਨਾਮ?
ਉਹ ਸਰਪੰਚ ਸਾਹਿਬ ਪ੍ਰਤਾਪ ਸਿੰਘ ਸਰਪੰਚ, ਨਵੇਂ ਮੌਜੂਦਾ ਸਰਪੰਚ ਜੀ।
ਆਮ ਆਦਮੀ ਪਾਰਟੀ?
ਆਮ ਆਦਮੀ ਪਾਰਟੀ ਵੱਲੋਂ।
ਤੇ ਉਹ ਕਿੰਨੇ ਕੁ ਜਣੇ ਸੀ ਜਿਹੜੇ ਗੋਲੀ ਚਲਾਉਣ ਵਾਲੇ?
ਇਹ ਇਕੱਲਾ ਹੀ, ਇੱਕੋ ਹੀ।
ਇੱਕੋ ਬੰਦਾ?
ਹਾਂਜੀ।
ਕੁਝ ਪਤਾ ਲੱਗਾ ਤੁਹਾਡੇ ਕੋਲ ਉਹਨਾਂ ਦੀ ਰਿਵਾਲਵਰ ਗੋਲੀ?
ਨਹੀਂ, ਰਿਵਾਲਵਰ ਤੇ ਸਾਡੇ ਕੋਲ ਜੀ, ਅਸੀਂ ਪੁਲਿਸ ਨੂੰ ਦੇ ਦਿੱਤਾ ਵਾ, ਗੋਲੀਆਂ ਵੀ ਸਾਡੇ ਕੋਲ ਜੀ, ਉਹ ਵੀ ਦੇ ਦਿੱਤੀਆਂ ਉਹਨਾਂ ਨੂੰ ਤੇ ਲਾਸ਼ ਬੰਦੇ ਦੀ ਇੱਥੇ ਪੜੀ ਹੈ।
ਕੋਈ ਥ੍ਰੈਟ ਥਰੂਟ ਤਾਂ ਨਹੀਂ ਸੀ ਵੀਰ ਉਹਨਾਂ ਪਹਿਲਾਂ?
ਹਾਂਜੀ।
ਕੋਈ ਗੱਲਬਾਤ?
ਨਹੀਂ, ਕੋਈ ਗੱਲਬਾਤ ਨਹੀਂ, ਇਹਨਾਂ ਦਾ ਕੋਈ ਦੁੱਖ ਵਾਰ ਨਹੀਂ, ਕੋਈ ਲੜਾਈ ਝਗੜਾ ਨਹੀਂ ਕਿਸੇ ਨਾਲ ਪਿੰਡ ਵਿੱਚ ਹੈਗਾ।
ਉਹਨਾਂ ਨਾਲ ਕਿੰਨੇ ਬੰਦੇ ਜ਼ਖਮੀ ਹੋਏ ਹੋਰ?
ਹੋਰ ਚਾਰ ਬੰਦੇ ਜ਼ਖਮੀ ਹੋਏ ਜੀ।
ਅੱਛਾ, ਇੱਕ ਬੰਦੇ ਤੇ ਗੋਲੀਆਂ ਲੱਗੀਆਂ।
ਹਾਂਜੀ।
ਤੇ ਇਹ ਜਿਹੜਾ ਬੰਦਾ ਸੀ, ਇਹ ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਲਾਲੋ ਘੁੰਮਣ ਤੋਂ ਬਾਅਦ ਥੋੜੇ ਜਿਹੇ ਬਾਈਕਾਂ ਜੀ ਸਾਡੇ ਇੱਥੇ ਡੋਲੀ ਹਸਨ ਚ ਪੈਂਦੀਆਂ, ਇਹ ਬਾਈਕਾਂ ਤੇ ਰਹਿੰਦੇ ਨਵੇਂ ਕੀਸ ਇੱਥੋਂ ਦੇ ਆ ਲਾਲੋ ਘੁੰਮਣ ਤੋਂ।
ਅੱਛਾ, ਉਹ ਜਾਣਦੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ?
ਹਾਂਜੀ, ਜਿਨ੍ਹਾਂ ਨੇ ਗੋਲੀਆਂ ਮਾਰੀਆਂ ਉਹ ਨਹੀਂ ਜਾਣਦੇ, ਪਤਾ ਹੀ ਨਹੀਂ ਕੌਣ ਤੇ ਕੌਣ ਨਹੀਂ ਸਰ।
ਭੱਜ ਗਏ ਨੇ?
ਭੱਜ ਗਏ ਨੇ।
ਕਾਹਤੇ ਆਏ ਸੀ ਉਹ?
ਉਹ ਮੋਟਰਸਾਈਕਲ ਸਪਲੈਂਡਰ ਤੇ ਆਇਆ, ਸਿਲਵਰ ਕਲਰ ਦਾ ਮੋਟਰਸਾਈਕਲ ਹੈ।
ਕੀ ਮੰਗ ਕਰਦੇ ਤੁਸੀਂ?
ਹਾਂਜੀ, ਮੰਗ ਇਨਸਾਫ ਦੀ ਉਹ ਕਰਦੇ ਆ, ਇਨਸਾਫ ਉਹ ਦੇਖੋ ਵੀ ਕਿੰਨਾ ਚਿਰ ਇੱਥੇ ਕਿੰਨੀ ਸਖਤ ਬੈਠੀ, ਪਤਾ ਨਹੀਂ ਕਿਹਦੇ ਕਿਹਦੇ ਵੱਜਣੇ, ਕੀ ਕੀ ਦਾ ਘਰ ਜਾਣਾ ਇਹ।
ਜੀ।
ਤੇ ਬਾਕੀ ਇਹ ਇਨਸਾਫ ਦੀ ਅਸੀਂ ਮੰਗ ਕਰਦੇ ਆ ਕਿ ਸਰਪੰਚ ਸਾਹਿਬ ਦੀ ਡੈਥ ਹੋਈ ਹੈ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਮੁਜਰਮ ਫੜੇ ਜਾਣ ਨਾਲ ਇਹਨਾਂ ਪਤਾ।
ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ ਕਿ ਭੋਗ ਪੈਂਦਾ ਇੰਨੇ?
ਨਹੀਂ ਜੀ, ਇਹਨੇ ਉਹਨਾਂ ਚੱਲਦੇ ਵੇਖੋ ਜੀ, ਅੱਗੇ ਜੀ ਸਾਡੀ ਇਸ ਤਰ੍ਹਾਂ ਇਹ ਪੱਗਾਂ ਲਹਿ ਗਈਆਂ, ਅੱਗੇ ਅਸੀਂ ਸ਼ਰਟ ਪਾਟੀ, ਇਹ ਡਿੱਗੇ ਇੱਕ ਦੂਜੇ ਦੇ ਉੱਤੇ, ਜਦੋਂ ਗੋਲੀ ਚੱਲੀ ਅੰਨੇ ਵਾਹ ਉਹਨੇ ਗੋਲੀਆਂ ਚਲਾਤੀਆਂ। ਇੱਕ ਰਿਵਾਲਵਰ ਚ ਮੁੱਕੀਆਂ ਜਦੋਂ ਇੱਟ ਮਾਰੀ ਆ ਕੇ ਤੇ ਇੱਟ ਵਜੀ ਭੱਡੇ ਪਿਆ ਥੱਲੇ, ਉਹ ਦੂਜਾ ਰਿਵਾਲਵਰ ਕੱਢ ਕੇ ਚਲਾਇਆ ਉਹਨੇ।